ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਕਲਿਆਣ ਸੁੱਖਾ ਬੱਜੋਆਣੇ ਤੋਂ ਮਿੱਤਰੋ, ਰਮਾਣੇ ਰੋਡ ਤੇ ਸੈਲਰ ਦੇ ਵਿੱਚੋਂ ਆਪਾਂ ਇੱਕ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 6-7 ਘੱਟੋ ਘੱਟ ਨਗ ਦਿਖਾਵਾਂਗੇ ਤੇ ਕੱਲੀ ਕੱਲੀ ਨਗ ਦੀ ਆਪਾਂ ਮਿੱਤਰੋ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਕਿੰਨਾ ਕਿੰਨਾ ਦੁੱਧ ਹੈ ਜਾਂ ਕਿੰਨਾ ਕਿੰਨੇ ਚਿਰ ਦੀਆਂ ਬਣੀਆਂ ਨੇ, ਕੀ ਕੀ ਰੇਟ ਆ, ਪੂਰੀ ਗੱਲਬਾਤ ਆਪਾਂ ਸਾਰੀ ਬਾਈ ਦੇ ਨਾਲ ਆਪਾਂ ਜਾਣਕਾਰੀ ਲਵਾਂਗੇ। ਜਿਹਦੇ ਵਿੱਚੋਂ ਆਪਾਂ ਗੱਲ ਕਰਦੇ ਹਾਂ ਮਿੱਤਰੋ, ਇੱਕ ਹਿਮਾਚਲ ਵਾਲੀ ਜਰਸੀ ਹੈ, ਦੋ ਤਕਰੀਬਨ ਪੰਜਾਬ ਵਾਲੀਆਂ ਜਰਸੀਆਂ ਨੇ ਤੇ ਇੱਕ HF ਹੈ, ਇੱਕ ਸਾਹੀਵਾਲ ਕ੍ਰੋਸ ਹੈ। ਸਾਰੇ ਤਰ੍ਹਾਂ ਦੇ ਜਾਨਵਰ ਆ ਮਿੱਤਰੋ, ਜਿਹੜੇ ਜਿੰਨੇ ਵੀ ਨਗ ਆ ਸਾਰੇ ਕ੍ਰੋਸ ਦੇ ਵਿੱਚ ਹੈ, ਗਰਮੀ ਝੱਲਣ ਵਾਲੇ ਆ ਤੇ ਫੈਂਟ ਮਿੱਤਰੋ ਤਕਰੀਬਨ ਸਾਰਿਆਂ ਦੀ ਚੰਗੀ ਹੋਊਗੀ। ਕੱਲਾ ਕੱਲਾ ਪਸ਼ੂ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ, ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰਦੇ ਹਾਂ ਮਿੱਤਰੋ ਛੋਟੇ ਕੱਦ ਵਾਲੀ ਹਿਮਾਚਲੀ ਜਰਸੀ, ਸਿਹਤ ਪੱਖੋਂ ਵੀ ਥੋੜ੍ਹੀ ਜਿਹੀ ਫਿੱਕੀ ਹੈ, ਕੱਦ ਵੀ ਮਿੱਤਰੋ ਇਹਦਾ ਛੋਟਾ ਹੈ। ਕਦੋਂ ਕੁ ਦੀ ਸੂਈ ਹੈ, ਕਿੰਨਾ ਇਹਦਾ ਜਿਹੜਾ ਦੁੱਧ ਹੈ ਜਾਂ ਕਿਹੜਾ ਸੂਆ, ਉਹਦੀ ਡਿਟੇਲ ਤਾਂ ਆਪਾਂ ਬਾਈ ਤੋਂ ਹੀ ਲੈਂਦੇ ਹਾਂ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਈਏ, ਤਾਂ ਕਰਕੇ ਹਰ ਨਗ ਆਪਾਂ ਤੋਰ ਕੇ ਵੀ ਦਿਖਾਵਾਂਗੇ ਤੇ ਨਾਲ ਦੀ ਨਾਲ ਮਿੱਤਰੋ ਡਿਟੇਲ ਵੀ ਦੇਵਾਂਗੇ। ਹਾਂ, ਇੱਧਰ ਨੂੰ ਤੋਰ ਦਿਓ ਜੀ। ਸਿਹਤ ਪੱਖੋਂ ਫੇਰ ਆਪਾਂ ਮਿੱਤਰੋ ਕਹਿੰਦੇ ਫਿੱਕੀ ਹੈ, ਕੱਦ ਇਹਦਾ ਜਿਹੜਾ ਛੋਟਿਆਂ 'ਚ ਹੈ ਤੇ ਥਣਲੇ ਵੀ ਦੀ ਤਕਰੀਬਨ ਸਾਫ਼ ਹੈ। ਬਸ ਮੋੜ ਲਓ ਜੀ। ਹਾਂਜੀ ਵੀਰ ਜੀ, ਜੇ ਆਪਾਂ ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਇਹ?
ਤੀਜਾ ਸੂਆ ਜੀ।
ਤੀਜਾ ਸੂਆ ਸੂਈ ਵੀ ਆ।
ਹਾਂਜੀ।
ਮਗਰ ਬੱਚਾ?
ਵੱਛੀ ਹੈ ਜੀ।
ਮਗਰ ਵੱਛੀ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਤਿਆਰ ਹੋਊ?
ਦੁੱਧ ਤਿਆਰ ਜੀ ਹੈਗਾ 15 ਲੀਟਰ ਹੈਗਾ ਜੀ।
15 ਕੁ। ਕਿੰਨੇ ਕੁ ਦਿਨਾਂ ਦੀ ਸੂਈ ਵੀ ਆ?
ਹੈਗੀ ਹੈ ਜੀ 10-12 ਦਿਨ ਦੀ।
ਓਕੇ, ਹੁਣ ਗੱਲ ਕਰਦੇ ਆਪਾਂ ਦੂਜੇ ਨੰਬਰ ਵਾਲੀ ਦੀ, ਹਨਾ? ਜਿਹੜੇ ਦੂਜੇ ਨੰਬਰ ਤੇ ਮਿੱਤਰੋ ਆਪਾਂ ਤੁਹਾਨੂੰ ਦਿਖਾਉਣੇ ਆ।
ਹਾਂਜੀ।
ਤੇ ਇਹਦੀ ਵੀ ਥਣ ਲੇਵੇ ਦੀ ਬਣਤਰ ਸੋਹਣੀ ਹੈ, ਹਵਾਨਾ ਬਹੁਤ ਸੋਹਣਾ ਬਣਾਇਆ ਵਾ, ਕੱਦ ਮਿੱਤਰੋ ਦਰਮਿਆਨਾ। ਤੋਰੋ ਜੀ ਇਹਨੂੰ ਵੀ। ਕੱਲਾ ਕੱਲਾ ਨਗ ਮਿੱਤਰੋ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ, ਕਦੋਂ ਕਦੀ ਸੂਈ ਹੈ, ਇਹਦੀ ਡਿਟੇਲ ਤਾਂ ਆਪਾਂ ਬਾਈ ਤੋਂ ਲਵਾਂਗੇ। ਤੇ ਸਰੀਰ ਪੱਖੋਂ ਸੋਹਣੀ ਆ, ਸਰੀਰ ਦੀ ਬਣਤਰ ਵੀ ਚੰਗੀ ਆ। ਤੋਰ ਦਿਓ ਜੀ ਇੱਕ ਵਾਰੀ। ਥੋੜ੍ਹਾ ਜਿਹਾ ਬੈਠਣ ਨਾਲ ਮਿੱਤਰੋ ਇੱਕ ਸਾਈਡ ਜੀ ਆਪਾਂ ਨੂੰ ਲੱਗਦੀ ਆ, ਪਰ ਕੋਈ ਮੈਨੂੰ ਤਾਂ ਕੋਈ ਦਿੱਕਤ ਲੱਗੀ ਨਹੀਂ। ਤੇ ਅੱਗੇ ਤੁਸੀਂ ਮਿੱਤਰੋ ਆਪਣੀ ਤਸੱਲੀ ਕਰਨੀ ਆ, ਕਿਉਂਕਿ ਇੱਕ ਸਾਈਡ ਜਦੋਂ ਜਾਨਵਰ ਬਹਿੰਦਾ, ਦੂਜੀ ਸਾਈਡ ਥੋੜ੍ਹਾ ਜਿਹਾ 19-21 ਦਾ ਲੱਗਦਾ ਹੁੰਦਾ। ਸੋ ਸਾਫ ਹਵਾਨੇ ਦੀ ਹੈ, ਫਿਕਸ ਹਵਾਨੇ ਦੀ ਹੈ, 18-20 ਲੀਟਰ ਦੁੱਧ ਕੱਢਣ ਵਾਲੀ ਮਿੱਤਰੋ ਇਹ ਵੈੜ ਹੈ। ਤੇ ਬਾਈ ਤੋਂ ਇਹਦੀ ਜਾਣਕਾਰੀ ਆਪਾਂ ਬਾਈ ਤੋਂ ਹੀ ਲੈਂਦੇ ਹਾਂ। ਹਾਂਜੀ, ਸੂਆ ਕਿਹੜਾ ਜੀ ਇਹਦਾ ਜੀ?
ਇਹ ਦੂਜਾ ਸੂਆ ਜੀ ਬਾਈ ਜੀ।
ਕਦੋਂ ਕੁ ਦੀ ਸੂਈ ਹੈ?
ਇਹ 3 ਕੁ ਦਿਨ ਹੋ ਗਏ ਸੂਈ ਨੂੰ ਬਾਈ ਜੀ।
3 ਦਿਨ ਹੋ ਗਏ ਸੂਈ ਨੂੰ, ਸੂਆ ਦੂਜਾ।
ਹਾਂਜੀ।
ਕਿੰਨਾ ਕੁ ਜਿਹੜਾ ਬੋਲਾ ਤਿਆਰ ਹੈ?
ਇਹਦਾ ਜੀ ਹੈਗਾ 10 ਕੁ ਲੀਟਰ, 11 ਲੀਟਰ।
ਮਗਰ ਬੱਚਾ?
ਹਾਂਜੀ, ਬੱਚਾ ਜੀ ਇਹਦਾ ਮਗਰ।
ਓਕੇ, ਮਗਰ ਬੱਚਾ ਜੀ।
ਹਾਂਜੀ।
10-11 ਕਿਲੋ ਮਿੱਤਰੋ ਬੋਲਾ ਤਿਆਰ ਹੈ ਤੇ ਦੂਜਾ ਸੂਆ, 3 ਕੁ ਦਿਨਾਂ ਦੀ ਸੂਈ ਵੀ ਹੈ।
ਹਾਂਜੀ।
ਤੇ ਤੀਜੇ ਨੰਬਰ ਤੇ ਫੇਰ ਥੋੜ੍ਹੇ ਛੋਟੇ ਕੱਦ ਵਾਲੀ ਹੈ, ਇਹਦੀ ਵੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ।
ਇਹਦਾ ਕੀ?
ਤੋਰੋ ਜੀ ਇਹਨੂੰ ਵੀ। ਤੇ ਅੱਗੇ ਵੀ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਮਿੱਤਰੋ, ਦੂਜੇ ਸੂਏ ਸੂਈ ਵੀ ਆ, ਕਦੋਂ ਕੁ ਦੀ ਸੂਈ ਆ, ਕਿੰਨਾ ਕੁ ਜਿਹੜਾ ਦੁੱਧ ਤਿਆਰ ਆ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰਾਂਗੇ। ਮੋੜ ਲਓ ਜੀ, ਕਿਉਂਕਿ ਜਗ੍ਹਾ ਥੋੜ੍ਹਾ ਜਿਹਾ ਦੂਜੀ ਸਾਈਡ ਮਿੱਤਰੋ ਚਿੱਕੜ, ਆਪਾਂ ਤੁਹਾਨੂੰ ਥੋੜ੍ਹੇ ਥੋੜ੍ਹੇ ਤੋਰ ਕੇ ਦਿਖਾਉਣੇ ਆ। ਕੱਦ ਇਹਦਾ ਵੀ ਮਿੱਤਰੋ ਛੋਟਿਆਂ 'ਚ ਆਉਂਦਾ ਤੇ ਸਰੀਰ ਦੀ ਬਣਤਰ ਆਪਾਂ ਕਹਿ ਸਕਦੇ ਵੀ ਚੰਗੀ ਆ, ਜਾਸੀ ਤੇ ਸਾਹੀਵਾਲ ਦਾ ਕ੍ਰਾਸ ਹੈ। ਹਾਂਜੀ, ਇਹਦਾ ਸੂਆ ਦੂਜਾ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ, ਕਿੰਨਾ ਕੁ ਜਿਹੜਾ ਬੋਲਾ ਹੋਊ ਤੇ ਮੁੱਲ ਕੀ ਕਰਤਾ ਜੀ?
ਹਾਂਜੀ ਬਾਈ, ਦੂਜਾ ਸੂਆ। 4 ਕੁ ਦਿਨ ਹੋ ਗਏ ਬਾਈ ਜੀ ਇਹਨੂੰ। ਇਹਦਾ ਹੈਗਾ ਜੀ 11 ਲੀਟਰ। ਇਹਦਾ 65,000 ਰੁਪਏ।
65,000 ਮਿੱਤਰੋ ਮੁੱਲ ਹੈ। ਅੱਗੇ ਨੰਬਰ ਤੇ ਗੱਲ ਕਰਦੇ ਆ ਜੀ, ਥਣ ਕੰਨੋਂ ਤਿੱਲ ਮਗਰ ਆਹ ਬੱਚੀ ਕਿਹੜੀ ਹੈ ਜੀ?
ਹਾਂ।
ਆਹ ਖੜੀ,
ਇਹਦੀ ਆਹ ਗਈ।
ਓਕੇ। ਅੱਗੇ ਆ ਗਈ ਤਿੱਲ ਹਨਾ, ਤੇ ਇਹਦੀ ਵੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ।
ਹਾਂਜੀ।
ਤੋਰੋ ਜੀ ਇਹਨੂੰ ਵੀ। ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਵੀ ਮਿੱਤਰੋ ਇਹ ਹੈਗੀ ਆ ਇੱਕ ਥਣ ਤੋਂ ਤਿੱਲ। ਹਾਂ, ਤੋਰ ਦਿਓ ਜੀ। ਸਰੀਰ ਦੀ ਬਣਤਰ, ਕਿਉਂਕਿ ਕੱਦ ਫਿਰ ਆਪਾਂ ਕਹਿੰਦੇ ਵੀ ਨੋਰਮਲ ਕੱਦ ਹੈ, ਕੋਈ ਬਾਹਲਾ ਵੱਡਾ ਕੱਦ ਨਹੀਂ। ਇੱਕ ਥਣ ਦੀ ਮਿੱਤਰੋ ਤਿੱਲ ਹੈ। ਬੰਦ ਜੀ ਬੰਦ। ਹਾਂਜੀ, ਸੂਆ ਕਿਹੜਾ ਜੀ ਇਹਦਾ?
ਇਹ ਦੂਜਾ ਸੂਆ ਜੀ।
ਤੀਜਾ, ਠੀਕ ਹੈ।
ਤੀਜਾ ਜੀ।
ਕਿੰਨਾ ਕੁ ਜਿਹੜਾ ਦੁੱਧ ਤਿਆਰ ਹੋਊ
ਤਿਆਰ ਇਹਦਾ ਹੈਗਾ ਜੀ 15 ਕੁ ਲੀਟਰ ਹੈਗਾ ਜੀ ਇਹਦਾ ਦੁੱਧ।
ਤੇ ਬੱਚਾ
ਬੱਚੀ ਹੈ ਜੀ ਮਗਰ ਇਹਦੇ।
ਉਹ ਸਿਰੇ ਤੇ ਖੜੀ?
ਹਾਂ, ਸਿਰੇ ਤੇ ਖੜੀ ਹੈ।
ਓਕੇ ਜੀ ਓਕੇ। ਮਗਰ ਬੱਚੀ ਆ ਜੀ। ਸੂਈ ਨੂੰ ਕਿੰਨਾ ਚਿਰ ਹੋ ਗਿਆ ਹੋਊ?
ਸਵਾ ਕੁ ਮਹੀਨਾ ਹੋ ਗਿਆ।
ਰੇਟ ਕੀ ਕਰਤਾ ਜੀ?
45,000 ਰੁਪਏ ਜੀ।
45,000 ਮੁੱਲ ਹੈ।
ਦੂਜਾ ਸੂਆ।
ਅੱਗੇ ਤੁਹਾਨੂੰ ਦਿਖਾ ਰਿਹਾ ਜੀ ਪੰਜਵੀਂ, ਵੱਡੇ ਕੱਦ ਕਾਠ ਵਾਲੀ ਬੇਲ, ਚੰਗੀ ਬੇਲ ਵਾਲੀ ਤੇ ਥਣਲੇਵੇ ਦੀ ਬਣਤਰ ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇੱਕ ਗੱਲ ਨੋਟ ਕਰਨ ਵਾਲੀ ਆ, ਜਿਹੜਾ ਆਪਾਂ ਵੀਡੀਓ ਬਣਾ ਰਹੇ ਹਾਂ ਮਿੱਤਰੋ, ਧਾਰ ਤੜਕੇ ਦੀ ਚੋਈ ਵੀ ਹੈ ਤੇ ਅਸੀਂ 12-1 ਵਜੇ ਇਹ ਵੀਡੀਓ ਬਣਾ ਰਹੇ ਹਾਂ। ਲੈ ਚਲੋ ਜੀ, ਲੈ ਚਲੋ, ਲੈ ਚਲੋ। ਫੁੱਲ ਕੱਦ ਹੈ, ਫੁੱਲ ਵੇਲ ਹੈ ਤੇ ਥਣਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਤੇ ਆਹ ਮਿੱਤਰੋ ਇਹਦਾ ਬੱਚਾ ਬੱਸੀ ਆ। ਹਾਂਜੀ, ਕਿੰਨਾ ਕੁ ਜਿਹੜਾ ਮਤਲਬ ਦੁੱਧ ਤਿਆਰ ਹੈ?
11 ਕਿਲੋ ਤੇ ਦੁੱਧ ਤਿਆਰ ਹੈ ਜੀ ਇਹਦਾ।
ਸੂਆ ਦੂਜਾ, ਦੂਜਾ ਸੂਆ, 11 ਕਿਲੋ ਦੁੱਧ ਤਿਆਰ ਆ।
ਹਾਂਜੀ, ਦੂਜਾ ਸੂਆ ਜੀ ਇਹਦਾ।
ਕੀ ਰੇਟ ਆ ਜੀ ਇਹਦਾ?
ਇਹਦਾ ਰੇਟ ਜੀ 55,000 ਰੁਪਏ ਰੇਟ ਹੈ ਜੀ ਇਹਦਾ।
ਠੀਕ ਹੈ, 55,000 ਮੁੱਲ ਹੈ ਤੇ ਮਗਰ ਬੱਚੀ ਆ।
ਇਹਦੇ ਮਗਰ ਬੱਚੀ ਹੈ ਜੀ।
10 ਕੁ ਦਿਨਾਂ ਦੀ ਮਿੱਤਰੋ ਸੂਈ ਵੀ ਆ, ਮੁੱਲ 55,000 ਹੈ, ਮਗਰ ਬੱਚੀ ਹੈ ਤੇ 11 ਕਿਲੋ ਮਿੱਤਰੋ ਜਿਹੜਾ ਦੁੱਧ ਤਿਆਰ ਹੈ। ਅੱਗੇ ਆ ਗਈ ਜੀ ਪੰਜਵੇਂ ਨੰਬਰ ਤੇ, ਛੇਵੇਂ ਨੰਬਰ ਤੇ। ਅੱਗੇ ਫੇਰ ਆਪਾਂ ਜੀ ਕ੍ਰੋਸ ਬੈਡ, ਤੋਰੋ ਜੀ ਇਹਨੂੰ। ਇਹ ਹੈਗੀ ਆ ਮਿੱਤਰੋ ਤੋਕੜ ਤੇ ਕਿੰਨੇ ਕੁ ਚਿਰ ਦੀ ਬਣੀ ਆ ਉਹਦੀ ਆਪਾਂ ਵੈਸੇ ਤਾਂ ਡਿਟੇਲ ਬਾਈ ਤੋਂ ਹੀ ਲਵਾਂਗੇ। ਤੇ ਜਿਹੜੇ ਰੇਟ ਆ ਮਿੱਤਰੋ, ਲੰਮੀ ਤੋਰ ਦੇ, ਜਿਹੜੇ ਰੇਟ ਆ ਮਿੱਤਰੋ ਇਹਨਾਂ ਦੇ ਨੋਰਮਲ ਰੇਟ ਆ। ਫੇਰ ਆਪਾਂ ਕਹਿੰਦੇ ਵੀ ਧਾਰ ਚੋਈ ਵੀ ਆ ਸਾਰੇ ਨਗਾਂ ਦੀ। ਮੋੜ ਲਿਓ ਜੀ।
ਹਾਂਜੀ, ਇਹਦਾ ਸੂਏ ਦੀ ਗੱਲ ਕਰੀਏ ਜੀ।
ਇਹਦੀ ਤੀਜੇ ਨੂੰ ਗੱਭਣ ਹੈ ਜੀ।
ਤੀਜੇ ਨੂੰ ਗੱਭਣ। ਕਿੰਨੇ ਕੁ ਚਿਰ ਦੀ ਗੱਭਣ ਹੈ?
ਇਹ ਮਹੀਨੇ ਕੁ ਦੀ ਗੱਭਣ ਹੈ।
ਮਹੀਨੇ ਕੁ। ਦੁੱਧ ਕਿੰਨਾ ਜੀ?
ਉਹ 6 ਲੀਟਰ ਹੈ ਜੀ।
ਮਹੀਨੇ ਕੁ ਦਾ ਮਿੱਤਰੋ ਟੀਕਾ ਲੱਗਿਆ ਵਾ, ਦੁੱਧ 6 ਕਿਲੋ ਆ, ਬਿਨਾਂ ਬੱਚੇ ਤੋਂ ਆ।
ਹਾਂਜੀ, 25,000 ਰੁਪਏ।
ਰੇਟ ਕੀ ਕਰਤਾ ਜੀ? 25,000। ਅੱਗੇ ਆ ਗਈ ਜੀ ਫੇਰ ਸਾਹੀਵਾਲ ਕ੍ਰੋਸ।
ਹਾਂਜੀ।
ਤੇ ਇਹਨੂੰ ਅੱਗੇ ਫੇਰ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ ਮਿੱਤਰੋ, ਇਹ ਵੀ ਤੋਕੜ ਹੈ। ਮਹੀਨੇ ਕੁ ਦਾ ਬਾਈ ਕਹਿੰਦਾ ਵੀ ਟੀਕਾ ਲੱਗਿਆ ਵਾ। ਮੋੜ ਲਿਓ ਜੀ। ਜੇ ਦੁੱਧ ਇਹਦੇ ਥੱਲੇ ਬਾਈ ਕਹਿੰਦਾ ਵੀ 6 ਕਿਲੋ ਆ। ਮਗਰ ਮਿੱਤਰੋ ਆ ਬੱਸਾ ਹੈ। ਹਾਂਜੀ, ਫਿਰ ਮੁੱਲ ਕੀ ਕਰਤਾ ਜੀ ਇਹਦਾ?
ਇਹਦਾ 25,000 ਰੁਪਏ ਜੀ।
25,000 ਮੁੱਲ ਹੈ। ਮਹੀਨੇ ਕੁ ਦਾ ਬਾਈ ਕਹਿੰਦਾ ਵੀ ਟੀਕਾ ਲੱਗਿਆ ਵਾ ਤੇ 6 ਕਿਲੋ ਦੋਨੇ ਟਾਈਮਾਂ ਦਾ ਦੁੱਧ ਆ, ਮਗਰ ਬੱਚਾ।
ਹਾਂਜੀ। ਹਾਂਜੀ ਹਾਂਜੀ।
ਇੱਕ ਤੁਹਾਨੂੰ ਆਪਾਂ ਛੋਟੀ ਜਿਹੀ ਵੱਛੀ ਦਿਖਾ ਰਹੇ ਹਾਂ, ਜਿਹਦੀ ਉਮਰ ਮਿੱਤਰੋ 7-8 ਮਹੀਨਿਆਂ ਦੀ ਹੈ ਤੇ ਕੋਈ ਫੋਟ ਨਹੀਂ, ਕੋਈ ਸਾਖ ਨਹੀਂ। ਸਾਹੀਵਾਲ ਤੇ ਜਰਸੀ ਮਿੱਤਰੋ ਕ੍ਰੋਸ ਹੈ।
ਹਾਂਜੀ।
ਹਾਂ, ਰੇਟ ਕੀ ਕਰਤਾ ਜੀ ਇਹਦਾ?
8,000 ਰੁਪਏ।
8000। ਮਾਣ ਤਾਣ ਹੋ ਜੂ ਹਨਾ?
ਹਾਂਜੀ, ਹੋ ਜੂਗਾ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਤੇ ਜੇਕਰ ਕਿਸੇ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਆ ਜੀ 98724 ਤੇ 82124। ਇਹ ਫੇਰ ਕਹਿੰਦੇ ਆ ਵੀ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਹੈ, 7-8 ਮਹੀਨੇ ਮਿੱਤਰੋ ਉਮਰ ਹੈ ਤੇ 8000 ਇਹਦਾ ਰੇਟ ਆ। ਤੇ ਫੋਨ ਨੰਬਰ ਬੋਲ ਦਿਓ ਜੀ।
97818 ਜੀ।
97818।
ਹਾਂਜੀ, 09692 ਜੀ।
09692।
ਹਾਂਜੀ।
ਧੰਨਵਾਦ।